ਰਾਤੀ ਸਾਨੂੰ ਇੱਕ ਕਾਲ ਮੌਸੂਲ ਹੋਈ ਸੀਗੀ ਜੀ, ਸਮਰਾਲਾ ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ ਸਮਰਾਲਾ ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ। ਜੀ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।